ਜਦੋਂ ਅਫਗਾਨਿਸਤਾਨ ਦੇ ਕਾਬੁਲ ਵਿੱਚ ਅੱਤਵਾਦੀਆਂ ਨੇ 25 ਮਾਰਚ 2020 ਨੂੰ ਸਵੇਰ ਦੀ ਨਮਾਜ਼ ਦੌਰਾਨ ਗੁਰਦੁਆਰਾ ਵਿੱਚ ਰਾਏ ਸਾਹਿਬ ਵਿੱਚ ਦਾਖਲ ਹੋ ਕੇ ਗੋਲੀਬਾਰੀ ਕੀਤੀ ਅਤੇ ਗ੍ਰਨੇਡ ਸੁੱਟੇ, ਤਾਂ ਉਹ 25 ਸਿੱਖਾਂ ਨੂੰ ਮਾਰਨ ਤੋਂ ਬਾਅਦ ਹੀ ਅਫਗਾਨ ਸੁਰੱਖਿਆ ਬਲਾਂ ਨਾਲ ਹੋਏ ਮੁਕਾਬਲੇ ਵਿੱਚ ਮਾਰੇ ਗਏ। ਫਿਰ 2 ਹਫ਼ਤਿਆਂ ਦੇ ਅੰਦਰ ਹੀ ਅਫਗਾਨਿਸਤਾਨ ਨੇ ਅਸਲਮ ਫਾਰੂਕੀ ਨੂੰ ਕਤਲੇਆਮ ਦੇ ਕਥਿਤ ਮਾਸਟਰਮਾਈਂਡ ਵਜੋਂ ਗ੍ਰਿਫਤਾਰ ਕਰ ਲਿਆ। ਇਸਲਾਮਿਕ ਸਟੇਟ ਨਾਲ ਜੁੜੇ Islamic State of Khorasan Province ਦੇ ਮੁਖੀ ਫਾਰੂਕੀ ਉੱਤੇ ਜਲਦੀ ਹੀ ਤਾਲਿਬਾਨ ਦੇ ਅੱਤਵਾਦੀ ਹੱਕਾਨੀ ਨੈੱਟਵਰਕ ਨਾਲ ਸਬੰਧਾਂ ਦਾ ਦੋਸ਼ ਲਗਾਇਆ ਗਿਆ ਸੀ ਅਤੇ ਉਸ ਨੂੰ pakistan ਆਧਾਰਿਤ ਇਸਲਾਮਿਕ ਅੱਤਵਾਦੀ ਸਮੂਹ ਲਸ਼ਕਰ-ਏ-ਤੋਇਬਾ ਦਾ ਸਾਬਕਾ ਕਮਾਂਡਰ ਨਾਮਜ਼ਦ ਕੀਤਾ ਗਿਆ ਸੀ। ISKP ਨੇ ਇੱਕ ਬਿਆਨ ਜਾਰੀ ਕਰਕੇ ਦਾਅਵਾ ਕੀਤਾ ਕਿ ਇਹ ਹਮਲਾ ਕਸ਼ਮੀਰ ਵਿੱਚ ਭਾਰਤ ਦੀਆਂ ਕਾਰਵਾਈਆਂ ਦਾ ਬਦਲਾ ਸੀ। ਫਿਰ ਵੀ ਦੱਸਿਆ ਗਿਆ, ਮਕਸਦ ਬਹੁਤ ਸਾਰੇ ਕਾਰਨਾਂ ਵਿੱਚੋਂ ਇੱਕ ਹੈ, ਜਿਸ ਕਰਕੇ ਸਰਕਾਰੀ ਬਿਰਤਾਂਤ ਜਾਂਚ ਦੀ ਮੰਗ ਕਰਦਾ ਹੈ। ਜਦੋਂ ਘਟਨਾ ਦੀ ਵਿਆਪਕ ਅਤੇ ਵਧੇਰੇ ਸੂਖਮ ਦ੍ਰਿਸ਼ਟੀਕੋਣ ਤੋਂ ਜਾਂਚ ਕੀਤੀ ਜਾਂਦੀ ਹੈ, ਜੋ ਅਜਿਹੀਆਂ ਇਤਿਹਾਸਿਕ ਘਟਨਾਵਾਂ ਨੂੰ ਧਿਆਨ ਵਿੱਚ ਰੱਖਦੀ ਹੈ, ਤਾਜ਼ਾ ਖੇਤਰੀ ਘਟਨਾਵਾਂ ਅਤੇ ਮੌਜੂਦਾ ਭੂ-ਰਾਜਨੀਤਿਕ ਹਕੀਕਤਾਂ ਇਸ ਦੀਆਂ ਗਵਾਹ ਨੇ। ਭਾਰਤੀ ਉਪ-ਮਹਾਂਦੀਪ ਦੇ ਉੱਤਰੀ ਸਿਰੇ ਵਿੱਚ ਕਸ਼ਮੀਰ ਖੇਤਰ ਧਰਤੀ ਦੇ ਸਭ ਤੋਂ ਵੱਧ ਦੁਸ਼ਮਣੀ ਭਰੇ ਅਤੇ ਭੜਕਾਊ ਖੇਤਰੀ ਵਿਵਾਦ ਦਾ ਕੇਂਦਰ ਹੈ। ਇਹ ਭਾਰਤ pakistan ਸਰਹੱਦ ਨਾਲ ਲੱਗਦਾ ਸਭ ਤੋਂ ਵੱਧ ਮਸਰੂਫ ਫੌਜੀ ਖੇਤਰ ਵੀ ਹੈ ਅਤੇ ਸਭ ਤੋਂ ਅਸਥਿਰ ਖੇਤਰਾਂ ਵਿੱਚੋਂ ਵੀ ਇੱਕ ਹੈ। ਦੋਵਾਂ ਪਰਮਾਣੂ ਹਥਿਆਰਾਂ ਨਾਲ ਲੈਸ ਦੇਸ਼ਾਂ ਵਿਚਾਲੇ ਬੇਰੋਕ ਦੁਸ਼ਮਣੀ ਵਿਸ਼ਵ ਸ਼ਾਂਤੀ ਲਈ ਸਭ ਤੋਂ ਵੱਡਾ ਸੰਭਾਵਿਤ ਖ਼ਤਰਾ ਹੈ। ਇਸ ਦੌਰਾਨ ਕਸ਼ਮੀਰੀਆਂ ਉੱਤੇ ਭਾਰਤ ਦਾ ਕਬਜ਼ਾ ਮਨੁੱਖੀ ਅਧਿਕਾਰਾਂ ਦੇ ਸਭ ਤੋਂ ਭੈੜੇ ਅੱਤਿਆਚਾਰਾਂ ਵਿੱਚੋਂ ਇੱਕ ਹੈ। ਪਰ ਭਾਰਤ ਪ੍ਰਸ਼ਾਸਿਤ ਕਸ਼ਮੀਰ ਦੇ ਵਸਨੀਕ ਇਕੱਲੀ ਅਜਿਹੀ ਖੇਤਰੀ ਘੱਟ ਗਿਣਤੀ ਨਹੀਂ ਨੇ, ਜਿਨ੍ਹਾਂ ਨੂੰ ਭਾਰਤ ਦੇ ਸੁਰੱਖਿਆ ਬਲਾਂ ਦੁਆਰਾ ਪ੍ਰਣਾਲੀਗਤ ਦੁਰਵਿਵਹਾਰ ਦਾ ਸਾਹਮਣਾ ਕਰਨਾ ਪਿਆ ਹੈ। ਮੁਸਲਿਮ ਬਹੁਗਿਣਤੀ ਵਾਲੇ ਕਸ਼ਮੀਰ ਦਾ ਗੁਆਂਢੀ ਸਿੱਖ ਬਹੁਗਿਣਤੀ ਵਾਲੇ ਪੰਜਾਬ ਨਾਲ ਖੂਨੀ ਇਤਿਹਾਸ ਰਿਹਾ ਹੈ। ਦੋਵਾਂ ਨੂੰ 1990 ਦੇ ਦਹਾਕੇ ਦੌਰਾਨ ਹਥਿਆਰਬੰਦ ਅੱਤਵਾਦ ਅਤੇ ਅੱਤਵਾਦ ਵਿਰੋਧੀ ਹਿੰਸਾ ਦਾ ਸਾਹਮਣਾ ਕਰਨਾ ਪਿਆ।
ਭਾਰਤੀ ਸੁਰੱਖਿਆ ਬਲਾਂ ਵੱਲੋਂ ਲਾਪਤਾ ਕੀਤੇ ਗਏ ਹਜ਼ਾਰਾਂ ਕਸ਼ਮੀਰੀਆਂ ਅਤੇ ਪੰਜਾਬੀਆਂ ਨੂੰ ਅਜੇ ਵੀ ਇਨਸਾਫ ਨਹੀਂ ਮਿਲਿਆ। 1990 ਦੇ ਦਹਾਕੇ ਵਿੱਚ ਅੰਤਰਰਾਸ਼ਟਰੀ ਪੱਧਰ ਉੱਤੇ ਮਾਨਤਾ ਪ੍ਰਾਪਤ ਮਨੁੱਖੀ ਅਧਿਕਾਰ ਕਾਰਕੁਨਾਂ, ਜਿਨ੍ਹਾਂ ਨੇ ਲਾਪਤਾ ਹੋਣ ਦਾ ਪਰਦਾਫਾਸ਼ ਕੀਤਾ ਸੀ, ਨੂੰ ਖੁਦ ਰਾਜ ਦੇ ਏਜੰਟਾਂ ਦੁਆਰਾ ਕਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਪੰਜਾਬ ਅਤੇ ਕਸ਼ਮੀਰ ਵਿੱਚ ਵੱਖਵਾਦੀ ਲਹਿਰਾਂ ਲਗਭਗ ਪੂਰੀ ਤਰ੍ਹਾਂ ਸ਼ਾਂਤਮਈ ਵਿਰੋਧ ਪ੍ਰਦਰਸ਼ਨਾਂ ਅਤੇ ਆਜ਼ਾਦੀ ਦੀ ਆਮ ਮੰਗ ਵਿੱਚ ਵਿਕਸਿਤ ਹੋਈਆਂ ਨੇ, ਪਰ ਭਾਰਤ pakistan ਉੱਤੇ ਅਸਹਿਮਤੀ ਭੜਕਾਉਣ ਅਤੇ ਇੱਥੋਂ ਤੱਕ ਕਿ ਦੋਵਾਂ ਖੇਤਰਾਂ ਵਿੱਚ ਅੱਤਵਾਦ ਨੂੰ ਸਪਾਂਸਰ ਕਰਨ ਦਾ ਦੋਸ਼ ਲਗਾ ਰਿਹਾ ਹੈ। ਕਾਬੁਲ ਕਤਲੇਆਮ ਤੋਂ ਬਾਅਦ ਭਾਰਤ ਨੇ ਪੂਰੀ ਜਾਂਚ ਦੀ ਮੰਗ ਕਰਨ ਦੀ ਬਜਾਏ ਤੁਰੰਤ ਉਸੇ ਕਹਾਣੀ ਨੂੰ ਦੁਬਾਰਾ ਸਾਹਮਣੇ ਰੱਖਿਆ ਹੈ, ਇਹ ਦਾਅਵਾ ਕਰਦਿਆਂ ਕਿ ਇਹ ਕਤਲੇਆਮ ਅਫਗਾਨਿਸਤਾਨ ਵਿੱਚ ਭਾਰਤੀ ਹਿੱਤਾਂ ਨੂੰ ਅਸਫਲ ਕਰਨ ਦੀ pakistan ਦੀ ਨਾਪਾਕ ਸਾਜ਼ਿਸ਼ ਦਾ ਹਿੱਸਾ ਸੀ। ਭਾਰਤ ਨੇ ਦੁਨੀਆ ਅੱਗੇ ਆਪਣੇ ਦੋਸ਼ਾਂ ਦਾ ਐਲਾਨ ਕਰਨ ਵਿੱਚ ਜ਼ਿਆਦਾ ਸਮਾਂ ਬਰਬਾਦ ਨਹੀਂ ਕੀਤਾ। ਹਾਲਾਂਕਿ ਭਾਰਤ ਅਫਗਾਨਿਸਤਾਨ ਨੂੰ ਇੱਕ ਪ੍ਰਮੁੱਖ ਰਣਨੀਤਿਕ ਖੇਤਰ, ਇੱਕ ਦੂਜਾ ਮੋਰਚਾ ਅਤੇ ਨਵਾਂ ਜੰਗ ਦਾ ਮੈਦਾਨ ਮੰਨਦਾ ਹੈ, ਜਿੱਥੋਂ pakistan ਦੇ ਖੇਤਰੀ ਹਿੱਤਾਂ ਨੂੰ ਅਸਫਲ ਕਰਨ ਦੇ ਇਰਾਦੇ ਨਾਲ ਹਮਲੇ ਕੀਤੇ ਜਾ ਸਕਦੇ ਨੇ। ਪਰ ਭਾਰਤ ਨੇ ਚਿੱਠੀ ਸਿੰਘਪੁਰਾ ਕਤਲੇਆਮ ਨਾਲ ਸਮਾਨਤਾਵਾਂ ਨੂੰ ਨੋਟ ਕਰਨ ਦੀ ਪਰਵਾਹ ਵੀ ਨਹੀਂ ਕੀਤੀ। 20 ਮਾਰਚ 2000 ਦੀ ਸ਼ਾਮ ਨੂੰ ਅੱਤਵਾਦੀ ਕਸ਼ਮੀਰੀ ਪਿੰਡ ਚਿੱਠੀ ਸਿੰਘਪੁਰਾ ਵਿੱਚ ਦਾਖਲ ਹੋਏ, 36 ਸਿੱਖ ਆਦਮੀਆਂ ਨੂੰ ਘੇਰ ਲਿਆ ਅਤੇ ਇੱਕ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਮਾਰ ਦਿੱਤਾ। 21ਵੀਂ ਸਦੀ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੋ ਵਾਰ ਸਿੱਖ ਕਸ਼ਮੀਰੀ ਸੰਘਰਸ਼ ਦੀ ਲਪੇਟ ਵਿੱਚ ਆ ਚੁੱਕੇ ਨੇ। ਫਿਰ ਵੀ ਦੋਵਾਂ ਘਟਨਾਵਾਂ ਬਾਰੇ ਭਾਰਤ ਦਾ ਅਧਿਕਾਰਤ ਬਿਆਨ ਸ਼ੱਕ ਦੇ ਘੇਰੇ ਹੇਠ ਆ ਗਿਆ ਹੈ। ਹੁਣ ਦੋ ਵਾਰ ਭਾਰਤ ਨੇ ਤੁਰੰਤ ਇਹਨਾਂ ਹਮਲਿਆਂ ਲਈ ਸਿੱਧੇ ਤੌਰ ਤੇ pakistan ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਫਿਰ ਵੀ ਜਿਵੇਂ ਕਿ ਭਾਰਤੀ ਪੱਤਰਕਾਰ ਪੰਕਜ ਮਿਸ਼ਰਾ ਨੇ ਪੁੱਛਿਆ ਕਿ ਕਸ਼ਮੀਰੀ ਅੱਤਵਾਦੀ ਚਿੱਠੀ ਸਿੰਘਪੁਰਾ ਵਿੱਚ ਸਿੱਖਾਂ ਨੂੰ ਕਿਉਂ ਮਾਰਨਗੇ? ਕਿਉਂਕਿ ਇਸ ਨਾਲ ਲਾਜ਼ਮੀ ਤੌਰ ਤੇ ਅੰਤਰਰਾਸ਼ਟਰੀ ਗੁੱਸਾ ਪੈਦਾ ਹੋਵੇਗਾ ਅਤੇ ਇਸ ਤਰ੍ਹਾਂ ਉਹਨਾਂ ਦੇ ਮਕਸਦ ਨੂੰ ਬਦਨਾਮ ਕੀਤਾ ਜਾਵੇਗਾ।
ਇਹ ਨਿਸ਼ਚਿਤ ਤੌਰ ਤੇ ਕਾਬੁਲ ਦੇ ਕਤਲੇਆਮ ਦਾ ਨਤੀਜਾ ਸੀ। ਇਸ ਤੋਂ ਇਲਾਵਾ ਭਾਰਤ ਦੀ ਰਾਸ਼ਟਰੀ ਜਾਂਚ ਏਜੰਸੀ ਨੂੰ ਕਥਿਤ ਤੌਰ ਤੇ ਜਾਣੇ ਜਾਂਦੇ ਕੇਰਲ ਦੇ ਇੱਕ ਭਾਰਤੀ ਦੀ ਅਗਵਾਈ ਵਿੱਚ ਸਿੱਖਾਂ ਦੇ ਕਤਲੇਆਮ ਨੂੰ ਕਸ਼ਮੀਰ ਦੇ ਬਦਲਾ ਵਜੋਂ ਸਵੀਕਾਰ ਕਰਨਾ ਬਿਲਕੁਲ ਬੇਤੁਕਾ ਹੈ, ਕਿਉਂਕਿ ਵਿਸ਼ਵ ਵਿਆਪੀ ਸਿੱਖ ਭਾਈਚਾਰਾ ਕਸ਼ਮੀਰੀਆਂ ਦੇ ਚੈਂਪੀਅਨ ਵਜੋਂ ਉੱਭਰਿਆ ਹੈ। ਚਿੱਠੀ ਸਿੰਘਪੁਰਾ ਕਤਲੇਆਮ ਉਸ ਸਮੇਂ ਹੋਇਆ ਸੀ ਜਦੋਂ ਹਿੰਦੂ ਰਾਸ਼ਟਰਵਾਦੀ ਭਾਰਤੀ ਜਨਤਾ ਪਾਰਟੀ ਦੇ ਪਹਿਲੇ ਪੂਰਨ ਕਾਰਜਕਾਲ ਦੇ ਪ੍ਰਸ਼ਾਸਨ ਦੌਰਾਨ ਤਤਕਾਲੀ ਅਮਰੀਕੀ ਰਾਸ਼ਟਰਪਤੀ ਬਿਲ ਕਲਿੰਟਨ ਦੀ ਭਾਰਤ ਦੀ ਅਧਿਕਾਰਿਤ ਸਰਕਾਰੀ ਯਾਤਰਾ ਹੋਈ ਸੀ। 1978 ਤੋਂ ਬਾਅਦ ਦੇਸ਼ ਦਾ ਦੌਰਾ ਕਰਨ ਵਾਲੇ ਪਹਿਲੇ ਅਮਰੀਕੀ ਰਾਸ਼ਟਰਪਤੀ ਹੋਣ ਦੇ ਨਾਤੇ ਅਮਰੀਕੀ ਪੱਤਰਕਾਰ ਪਾਮੇਲਾ ਕਾਂਸਟੇਬਲ ਨੇ ਰਿਪੋਰਟ ਕੀਤੀ ਕਿ ਕਲਿੰਟਨ ਤੋਂ ਉਮੀਦ ਕੀਤੀ ਜਾਂਦੀ ਸੀ ਕਿ ਉਹ ਕਸ਼ਮੀਰ ਵਿਵਾਦ ਨੂੰ ਸ਼ਾਂਤੀਪੂਰਵਕ ਸੁਲਝਾਉਣ ਲਈ ਆਪਣੇ ਮੇਜ਼ਬਾਨਾਂ ਉੱਤੇ ਨਿਮਰਤਾ ਨਾਲ ਦਬਾਅ ਪਾਉਣਗੇ। ਉਸ ਸਮੇਂ ਦੇ ਅਮਰੀਕੀ ਉਪ ਵਿਦੇਸ਼ ਮੰਤਰੀ ਸਟਰੋਬ ਤਲਬੋਟ ਕਹਿੰਦੇ ਨੇ ਕਿ ਯਾਤਰਾ ਦੀ ਸ਼ੁਰੂਆਤ ਬਹੁਤ ਹੀ ਭਿਆਨਕ ਤਰੀਕੇ ਨਾਲ ਹੋਈ ਸੀ। ਭਾਰਤੀ ਫੌਜ ਦੀ ਵਰਦੀ ਪਾ ਕੇ ਆਏ ਅੱਤਵਾਦੀਆਂ ਵੱਲੋਂ ਕਤਲੇਆਮ ਨੂੰ ਅੰਜਾਮ ਦੇਣ ਤੋਂ ਬਾਅਦ ਤਲਬੋਟ ਲਿਖਦੇ ਨੇ ਕਿ ਭਾਰਤ ਸਰਕਾਰ ਨੇ ਕਿਹਾ ਹੈ ਕਿ ਕਾਤਲ ਦੋ ਅੱਤਵਾਦੀ ਸਮੂਹਾਂ ਲਸ਼ਕਰ-ਏ-ਤੋਇਬਾ ਅਤੇ ਹਿਜ਼ਬੁਲ ਮੁਜਾਹਿਦੀਨ ਨਾਲ ਸੰਬੰਧਿਤ ਸਨ, ਜਿਨ੍ਹਾਂ ਨੂੰ pakistan ਸਰਕਾਰ ਦਾ ਸਮਰਥਨ ਪ੍ਰਾਪਤ ਸੀ। ਹਾਲਾਂਕਿ ਹਿਲੇਰੀ ਨੇ ਇਸ ਦੋਸ਼ ਦੀ ਪ੍ਰੋੜਤਾ ਨਹੀਂ ਕੀਤੀ ਕਿ ਹਿੰਸਾ ਪਿੱਛੇ pakistan ਦਾ ਹੱਥ ਹੈ, ਕਿਉਂਕਿ ਅਮਰੀਕਾ ਕੋਲ ਇਸ ਦੀ ਕੋਈ ਸੁਤੰਤਰ ਪੁਸ਼ਟੀ ਨਹੀਂ ਹੈ। 25 ਮਾਰਚ ਨੂੰ ਕਲਿੰਟਨ ਦੀ ਯਾਤਰਾ ਦੇ ਆਖਰੀ ਦਿਨ ਭਾਰਤੀ ਸੁਰੱਖਿਆ ਬਲਾਂ ਨੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਕਤਲੇਆਮ ਲਈ ਜ਼ਿੰਮੇਵਾਰ 5 ਵਿਦੇਸ਼ੀ ਅੱਤਵਾਦੀਆਂ ਨੂੰ ਮਾਰ ਦਿੱਤਾ ਹੈ। ਹਾਲਾਂਕਿ ਭਾਰਤ ਦੀ ਕੇਂਦਰੀ ਜਾਂਚ ਬਿਊਰੋ ਨੇ ਬਾਅਦ ਵਿੱਚ ਪੁਸ਼ਟੀ ਕੀਤੀ ਕਿ ਇਹ 5 ਅਸਲ ਵਿੱਚ ਸਥਾਨਕ ਮੁਸਲਿਮ ਨੌਜਵਾਨ ਸਨ ਜੋ ਲਾਪਤਾ ਹੋ ਗਏ ਸਨ ਅਤੇ ਇੱਕ ਫਰਜ਼ੀ ਮੁਕਾਬਲੇ ਵਿੱਚ ਮਾਰੇ ਗਏ ਸਨ। ਇਹਨਾਂ ਨੂੰ ਮਰਨ ਉਪਰੰਤ ਸਿੱਖਾਂ ਉੱਤੇ ਹਮਲੇ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਸੀ। ਮਿਸ਼ਰਾ ਦੇ ਅਨੁਸਾਰ ਸਿੱਖਾਂ ਨੂੰ ਸ਼ੱਕ ਸੀ ਕਿ ਇਹ ਸਭ ਭਾਰਤੀ ਖੁਫੀਆ ਏਜੰਸੀਆਂ ਦੁਆਰਾ ਕਲਿੰਟਨ ਅਤੇ ਉਹਨਾਂ ਦੇ ਨਾਲ ਆਏ ਪ੍ਰਭਾਵਸ਼ਾਲੀ ਅਮਰੀਕੀ ਪੱਤਰਕਾਰਾਂ ਦੀ ਵੱਡੀ ਗਿਣਤੀ ਨੂੰ ਪ੍ਰਭਾਵਿਤ ਕਰਨ ਲਈ ਕੀਤਾ ਗਿਆ ਸੀ।
ਤਾਂ ਜੋ ਭਾਰਤ ਨੂੰ pakistan ਅਤੇ ਅਫ਼ਗਾਨਿਸਤਾਨ ਵਿੱਚ ਇਸਲਾਮਿਕ ਅੱਤਵਾਦੀਆਂ ਦੇ ਬੇਵੱਸ ਸ਼ਿਕਾਰ ਵਜੋਂ ਵਧੇਰੇ ਹਮਦਰਦੀ ਮਿਲ ਸਕੇ। ਭਾਰਤ ਬਾਰੇ ਇੱਕ ਅਜਿਹਾ ਨਜ਼ਰੀਆ ਜਿਹੜਾ ਪੱਛਮ ਵਿੱਚ ਕੁਝ ਬਹੁਤ ਹੀ ਰੁਝੇਵੇਂ ਭਰੀ ਭਾਰਤੀ ਕੂਟਨੀਤੀ ਪਹਿਲਾਂ ਪ੍ਰਾਪਤ ਕਰਨ ਵਿੱਚ ਅਸਫਲ ਰਹੀ ਸੀ। ਇਕਲੌਤੇ ਬਚੇ ਹੋਏ ਨਾਨਕ ਸਿੰਘ ਨੇ ਇਸ ਨੂੰ ਯੋਜਨਾਬੱਧ ਕਤਲੇਆਮ ਕਰਾਰ ਦਿੱਤਾ ਅਤੇ ਦੱਸਿਆ ਕਿ ਕਿਵੇਂ ਕਾਤਲਾਂ ਨੇ ਇੱਕ ਦੂਜੇ ਨੂੰ ਹਿੰਦੂ ਨਾਮਾਂ ਨਾਲ ਬੁਲਾਇਆ ਅਤੇ ਭਾਰਤ ਮਾਤਾ ਕੀ ਜੈ ਵਰਗੇ ਹਿੰਦੀ ਨਾਅਰੇ ਲਗਾਏ। ਜਿਵੇਂ ਕਿ ਨਿਊਯਾਰਕ ਟਾਈਮਜ਼ ਦੀ ਰਿਪੋਰਟ ਅਨੁਸਾਰ ਉਸ ਨੂੰ ਯਾਦ ਹੈ ਕਿ ਕੁਝ ਬੰਦੂਕਧਾਰੀਆਂ ਦੇ ਚਿਹਰੇ ਹੋਲੀ ਦੇ ਰੰਗਾਂ ਨਾਲ ਲਿਬੜੇ ਹੋਏ ਸੀ, ਜੋ ਉਸ ਦਿਨ ਮਨਾਇਆ ਜਾ ਰਿਹਾ ਹਿੰਦੂ ਤਿਉਹਾਰ ਸੀ। ਉਹ ਇਸ ਹਮਲੇ ਦਾ ਸਿਹਰਾ ਸਰਕਾਰੀ ਏਜੰਟਾਂ ਨੂੰ ਦਿੰਦਾ ਹੈ ਅਤੇ ਕਹਿੰਦਾ ਹੈ, ਇੱਕ ਪਾਸੇ ਉਹ ਕਹਿ ਰਹੇ ਨੇ ਕਿ ਅਸੀਂ ਇੱਕ ਲੋਕਤੰਤਰੀ ਦੇਸ਼ ਹਾਂ ਤੇ ਦੂਜੇ ਪਾਸੇ ਉਹ ਬੇਕਸੂਰ ਲੋਕਾਂ ਨੂੰ ਮਾਰਦੇ ਨੇ। ਕਲਿੰਟਨ ਨੇ ਬਾਅਦ ਵਿੱਚ ਲਿਖਿਆ ਕਿ ਸੰਨ 2000 ਵਿੱਚ ਮੇਰੀ ਭਾਰਤ ਫੇਰੀ ਦੌਰਾਨ ਕੁਝ ਹਿੰਦੂ ਅੱਤਵਾਦੀਆਂ ਨੇ 35 ਸਿੱਖਾਂ ਦਾ ਕਤਲ ਕਰਕੇ ਆਪਣਾ ਗੁੱਸਾ ਕੱਢਣ ਦਾ ਫੈਸਲਾ ਕੀਤਾ ਸੀ। ਜੇ ਮੈਂ ਯਾਤਰਾ ਨਾ ਕੀਤੀ ਹੁੰਦੀ ਤਾਂ ਪੀੜਤ ਸ਼ਾਇਦ ਅਜੇ ਵੀ ਜ਼ਿੰਦਾ ਹੁੰਦੇ। ਪੰਜਾਬ ਸਥਿਤ ਇੰਟਰਨੈਸ਼ਨਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੀ ਰਿਪੋਰਟ ਅਨੁਸਾਰ ਕਸ਼ਮੀਰ ਦੇ ਲਗਭਗ ਸਾਰੇ ਅੱਤਵਾਦੀ ਸਮੂਹਾਂ, ਜਿਨ੍ਹਾਂ ਵਿੱਚ ਉਹਨਾਂ ਦੇ ਰਾਜਨੀਤਿਕ ਫਰੰਟ APHC ਅਤੇ ਵਿਸ਼ਵ ਭਰ ਦੇ ਸਿੱਖ ਸੰਗਠਨ ਸ਼ਾਮਲ ਨੇ, ਉਹਨਾਂ ਨੇ ਕਤਲਾਂ ਲਈ ਭਾਰਤੀ ਖੁਫੀਆ ਏਜੰਸੀਆਂ ਅਤੇ ਅੱਤਵਾਦ ਵਿਰੋਧੀ ਫੋਰਸ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਐਮਨੈਸਟੀ ਇੰਟਰਨੈਸ਼ਨਲ ਦੇ ਅਨੁਸਾਰ APHC ਦਾ ਮੰਨਣਾ ਹੈ ਕਿ ਭਾਰਤ ਨੇ ਆਜ਼ਾਦੀ ਦੇ ਮਕਸਦ ਨੂੰ ਬਦਨਾਮ ਕਰਨ ਅਤੇ ਕਲਿੰਟਨ ਦੀ ਯਾਤਰਾ ਤੋਂ ਪਹਿਲਾਂ ਆਪਣੇ ਸਮਰਥਕਾਂ ਨੂੰ ਅੱਤਵਾਦੀ ਅਤੇ ਧਾਰਮਿਕ ਕੱਟੜਪੰਥੀ ਵਜੋਂ ਦਰਸਾਉਣ ਦੀ ਕੋਸ਼ਿਸ਼ ਕਾਰਨ ਇਹ ਹਮਲਾ ਕੀਤਾ ਸੀ। ਐਮਨੈਸਟੀ ਨੇ ਸੁਝਾਅ ਦਿੱਤਾ ਕਿ ਦੋਸ਼ੀ, ਜਿਨ੍ਹਾਂ ਨੇ ਹਥਿਆਰਬੰਦ ਬਲਾਂ ਦੀ ਵਰਦੀ ਪਹਿਨੀ ਹੋਈ ਸੀ, ਫੌਜ ਨਾਲ ਮਿਲ ਕੇ ਮੁੱਕਰ ਗਏ ਹੋ ਸਕਦੇ ਨੇ। ਸਥਾਨਕ ਪਿੰਡ ਵਾਸੀਆਂ ਦਾ ਮੰਨਣਾ ਹੈ ਕਿ ਨੇੜਲੀ ਯੂਨਿਟ ਨੂੰ ਸਿੱਖਾਂ ਉੱਤੇ ਹਮਲੇ ਬਾਰੇ ਪਹਿਲਾਂ ਹੀ ਪਤਾ ਸੀ ਅਤੇ ਉਹਨਾਂ ਨੇ ਇਸ ਨੂੰ ਰੋਕਣ ਲਈ ਕੁਝ ਨਹੀਂ ਸੀ ਕੀਤਾ, ਜੋ ਕਿ ਕੁਝ ਅਰਧ ਸੈਨਿਕ ਬਲਾਂ ਦੁਆਰਾ ਵਰਤੇ ਗਏ ਮੁਕੱਦਮਿਆਂ ਦੀ ਸਰਪ੍ਰਸਤੀ ਨੂੰ ਦੇਖਦੇ ਹੋਏ ਹੋ ਸਕਦਾ ਹੈ ਕਿ ਉਹ ਕਤਲੇਆਮ ਵਿੱਚ ਪਖੰਡੀਆਂ ਦੀ ਸ਼ਮੂਲੀਅਤ ਲਈ ਬੋਲਣ।
ਅਜਿਹੀ ਸਥਿਤੀ 1990 ਦੇ ਦਹਾਕੇ ਵਿੱਚ ਪੰਜਾਬ ਵਿੱਚ ਭਾਰਤ ਦੀਆਂ ਅੱਤਵਾਦ ਵਿਰੋਧੀ ਕੋਸ਼ਿਸ਼ਾਂ ਨੂੰ ਦਰਸਾਏਗੀ, ਜਿੱਥੇ ਪੁਲਿਸ ਨੇ ਬਦਨਾਮ ਕੈਟਾਂ ਨੂੰ ਮੈਦਾਨ ਵਿੱਚ ਉਤਾਰਿਆ ਸੀ, ਜੋ ਅਕਸਰ ਫੜੇ ਗਏ ਜਾਂ ਆਤਮ ਸਮਰਪਣ ਕਰਨ ਵਾਲੇ ਗੁਰੀਲਿਆਂ ਤੋਂ ਬਣੇ ਹੁੰਦੇ ਸੀ, ਜਿਨ੍ਹਾਂ ਨੂੰ ਪੁਲਿਸ ਨੇ ਆਪਣੇ ਵੱਲ ਕਰਕੇ ਸਹਾਇਕ ਵਜੋਂ ਕੰਮ ਸੌਂਪਿਆ ਹੋਇਆ ਸੀ। ਇਸ ਤੋਂ ਇਲਾਵਾ ਭਾਰਤੀ ਪੁਲਿਸ ਸੇਵਾ ਦੇ ਸਾਬਕਾ ਸੀਨੀਅਰ ਅਧਿਕਾਰੀ ਕਿਰਪਾਲ ਸਿੰਘ ਢਿੱਲੋਂ ਨੇ ਦੱਸਿਆ ਕਿ ਅਜਿਹਾ ਜਾਪਦਾ ਹੈ ਕਿ ਪੁਲਿਸ ਆਪਣੇ ਕੁਝ ਗੈਂਗ ਅਤੇ ਫੌਜਾਂ ਸਥਾਪਿਤ ਕਰਨ ਤੋਂ ਇਲਾਵਾ ਜ਼ਿਆਦਾਤਰ ਅੱਤਵਾਦੀ ਸਮੂਹਾਂ ਵਿੱਚ ਸਫਲਤਾਪੂਰਵਕ ਦਾਖਲ ਹੋ ਗਈ ਹੈ। ਇਹਨਾਂ ਸਮੂਹਾਂ ਦੇ ਬਹੁਤ ਸਾਰੇ ਘੁਸਪੈਠੀਆਂ ਨੇ ਭਾਈਚਾਰੇ ਦੀਆਂ ਨਜ਼ਰਾਂ ਵਿੱਚ ਉਹਨਾਂ ਨੂੰ ਬਦਨਾਮ ਕਰਨ ਲਈ ਆਪਣੇ ਨਾਮ ਉੱਤੇ ਘਿਨਾਉਣੇ ਅਪਰਾਧ ਕੀਤੇ, ਤਾਂ ਜੋ ਉਹਨਾਂ ਦੇ ਸਮਰਥਨ ਆਧਾਰ ਨੂੰ ਕਮਜ਼ੋਰ ਕੀਤਾ ਜਾ ਸਕੇ। ਇਹ ਘੁਸਪੈਠੀਏ ਕਿਰਾਏ ਦੀਆਂ ਬੰਦੂਕਾਂ ਵਜੋਂ ਕੰਮ ਕਰਦੇ ਸੀ, ਜੋ ਪੈਸੇ ਲਈ ਕੋਈ ਵੀ ਕੰਮ ਕਰਨ ਲਈ ਤਿਆਰ ਸਨ। ਇਸ ਦੌਰਾਨ ਪੁਲਿਸ ਖੁਦ ਅਕਸਰ ਵਰਦੀਆਂ ਪਾ ਕੇ ਨਿਕਲੇ ਠੱਗਾਂ ਤੋਂ ਥੋੜ੍ਹੀ ਜਿਹੀ ਵੱਖਰੀ ਹੁੰਦੀ ਸੀ, ਜਿਨ੍ਹਾਂ ਦਾ ਇੱਕੋ ਇੱਕ ਫਰਜ਼ ਤਬਾਹੀ ਮਚਾਉਣਾ ਅਤੇ ਦਹਿਸ਼ਤ ਫੈਲਾਉਣਾ ਹੁੰਦਾ ਸੀ। ਦੋਸ਼ੀ ਜੋ ਵੀ ਸਨ, ਇਹ ਲਗਭਗ ਨਿਸ਼ਚਿਤ ਜਾਪਦਾ ਹੈ ਕਿ ਉਹ ਪਾਕਿਸਤਾਨੀ ਜਾਂ ਕਸ਼ਮੀਰੀ ਅੱਤਵਾਦੀ ਨਹੀਂ ਸਨ, ਜਿਵੇਂ ਕਿ ਅਧਿਕਾਰਤ ਬਿਰਤਾਂਤ ਦੁਆਰਾ ਘੋਸ਼ਿਤ ਕੀਤਾ ਗਿਆ ਹੈ। ਇਸ ਲਈ ਕਸ਼ਮੀਰ ਸਥਿਤ All Party Sikh Coordination Committee ਨਵੇਂ ਸਿਰੇ ਤੋਂ ਜਾਂਚ ਲਈ ਸਾਲਾਨਾ ਮੰਗ ਜਾਰੀ ਕਰ ਰਹੀ ਹੈ। ਇਸ ਦੌਰਾਨ IHRO ਨੇ ਕਿਹਾ ਹੈ ਕਿ ਇਸ ਕਤਲੇਆਮ ਦਾ ਉਦੇਸ਼ ਸਵੈ ਨਿਰਣੇ ਲਈ ਕਸ਼ਮੀਰ ਅੰਦੋਲਨ ਨੂੰ ਚਲਾਉਣ ਲਈ ਸਿੱਖ ਮੁਸਲਿਮ ਵਿਸ਼ਵ ਵਿਆਪੀ ਗੱਠਜੋੜ ਨੂੰ ਤੋੜਨਾ ਹੈ। ਇਹ ਟੀਚਾ ਹੁਣ ਤੱਕ ਅਸਫਲ ਰਿਹਾ ਹੈ। ਅਸੀਂ ਅਜੇ ਵੀ ਆਪਣੇ ਮੁਸਲਮਾਨ ਭਰਾਵਾਂ ਨਾਲ ਖੁਸ਼ੀ ਨਾਲ ਰਹਿੰਦੇ ਹਾਂ। ਇਸੇ ਤਰ੍ਹਾਂ ਨਾਨਕ ਸਿੰਘ ਕਹਿੰਦੇ ਨੇ ਕਿ ਅਪਰਾਧੀ ਸਾਡੇ ਰਿਸ਼ਤੇ ਤੋੜਨ ਵਿੱਚ ਅਸਫਲ ਰਹੇ, ਜਦੋਂ ਕਿ ਸਿੱਖਾਂ ਅਤੇ ਮੁਸਲਮਾਨਾਂ ਸਮੇਤ ਦੱਬੇ ਕੁਚਲੇ ਦੱਖਣੀ ਏਸ਼ੀਆਈ ਘੱਟ ਗਿਣਤੀਆਂ ਦੇ ਹਿੱਤ ਅਤੇ ਟੀਚੇ ਵੱਧਦੇ ਜਾ ਰਹੇ ਨੇ, ਕਿਉਂਕਿ ਇਤਿਹਾਸਿਕ ਤੌਰ ਤੇ ਦੱਬੇ ਕੁਚਲੇ ਵੱਖ-ਵੱਖ ਭਾਈਚਾਰੇ ਉਪ ਮਹਾਂਦੀਪ ਵਿੱਚ ਆਜ਼ਾਦੀ ਲਈ ਸੰਘਰਸ਼ ਕਰ ਰਹੇ ਨੇ। ਇਸ ਲਈ ਚਿੱਠੀ ਸਿੰਘਪੁਰਾ ਜਾਂ ਕਾਬੁਲ ਵਿੱਚ ਕਤਲੇਆਮ ਵਰਗੀਆਂ ਘਟਨਾਵਾਂ ਦੀ ਸੱਚਾਈ ਨੂੰ ਉਜਾਗਰ ਕਰਨ ਵਾਸਤੇ ਧੀਰਜ ਭਰੀ, ਪੂਰੀ ਅਤੇ ਪਾਰਦਰਸ਼ੀ ਜਾਂਚ ਦੀ ਲੋੜ ਹੈ।
ਜੋ ਸਰਕਾਰੀ ਵੇਰਵਿਆਂ ਨੂੰ ਵੱਧ ਤੋਂ ਵੱਧ ਸਵਾਲੀਆ ਚਿੰਨ੍ਹਾਂ ਅਤੇ ਪੜਤਾਲ ਨਾਲ ਪੇਸ਼ ਕਰੇ ਅਤੇ ਸਭ ਤੋਂ ਵੱਧ ਉਹਨਾਂ ਲੋਕਾਂ 'ਤੇ ਸ਼ੱਕ ਕਰੇ ਜਿਨ੍ਹਾਂ ਨੂੰ ਸਭ ਤੋਂ ਵੱਧ ਫਾਇਦਾ ਹੁੰਦਾ ਹੈ। ਨੇੜਿਓਂ ਕੀਤੇ ਵਿਸ਼ਲੇਸ਼ਣ ਤੋਂ ਪਤਾ ਲੱਗਦਾ ਹੈ ਕਿ ਭਾਰਤ ਵਿੱਚ ਹਿੰਦੂ ਰਾਸ਼ਟਰਵਾਦੀ ਸ਼ਾਸਨ ਹੀ ਇਹਨਾਂ ਕਤਲੇਆਮਾਂ ਦੇ ਲਾਭਪਾਤਰੀ ਨੇ। ਕਾਬੁਲ ਕਤਲੇਆਮ ਦਾ ਇੱਕ ਗੁਪਤ ਮਕਸਦ ਹਾਲ ਵਿੱਚ ਹੀ ਕਸ਼ਮੀਰੀ ਰਾਜ ਦਾ ਦਰਜਾ ਖਤਮ ਕਰਨਾ ਹੈ, ਜਿਸ ਨੂੰ ਬਹੁਤ ਸਾਰੇ ਸਿੱਖ ਸਮੂਹਾਂ ਨੇ ਜ਼ੋਰਦਾਰ ਢੰਗ ਨਾਲ ਪੇਸ਼ ਕੀਤਾ ਹੈ। ਇੱਕ ਹੋਰ ਮਕਸਦ ਨਵੀਂ ਦਿੱਲੀ ਵਿੱਚ ਮੁਸਲਮਾਨਾਂ ਦੀ ਅਗਵਾਈ ਵਾਲੇ ਵਿਰੋਧ ਪ੍ਰਦਰਸ਼ਨਾਂ ਲਈ ਮਜ਼ਬੂਤ ਸਿੱਖ ਸਮਰਥਨ ਨੂੰ ਕਮਜ਼ੋਰ ਕਰਨਾ ਵੀ ਜਾਪਦਾ ਹੈ। ਗੁਰਦੁਆਰਾ ਹਰ ਰਾਏ ਸਾਹਿਬ ਵਿਖੇ ਕਤਲੇਆਮ ਦੇ ਹਾਲਾਤ ਖਾਸ ਤੌਰ ਤੇ ਅਫਗਾਨਿਸਤਾਨ ਦੀਆਂ ਭੂ ਰਾਜਨੀਤਿਕ ਗੁੰਝਲਾਂ ਦੁਆਰਾ ਉਲਝਣ ਵਿੱਚ ਨੇ। ਇੱਕ ਧਰਤੀ ਜਿਸ ਨੂੰ ਸਾਮਰਾਜਾਂ ਦਾ ਕਬਰਿਸਤਾਨ ਕਿਹਾ ਜਾਂਦਾ ਹੈ, ਜਿਸ ਨੂੰ ਸਾਮਰਾਜੀ ਸ਼ਕਤੀਆਂ ਨੇ ਸਦੀਆਂ ਤੋਂ ਜਿੱਤਣ ਅਤੇ ਨਿਯੰਤਰਿਤ ਕਰਨ ਲਈ ਸੰਘਰਸ਼ ਕੀਤਾ ਹੈ। ਭਾਰਤ ਇੱਕ ਪ੍ਰਮੁੱਖ ਖੇਤਰੀ ਖਿਡਾਰੀ ਵਜੋਂ, ਜੋ ਪੂਰੇ ਦੱਖਣੀ ਏਸ਼ੀਆ ਵਿੱਚ ਬਹੁਤ ਸਾਰੀਆਂ ਤੰਦਾਂ ਖਿੱਚਦਾ ਹੈ, ਅਮਰੀਕਾ ਦੀ ਲੰਬਿਤ ਵਾਪਸੀ ਨੂੰ ਇੱਕ ਖਲਾਅ ਵਜੋਂ ਦੇਖਦਾ ਹੈ, ਜਿਸ ਨੂੰ ਭਰਨਾ ਲਾਜ਼ਮੀ ਹੈ। ਇਸ ਤੋਂ ਇਲਾਵਾ, ਜਿਵੇਂ ਕਿ ਇਹ ਵੱਧਦੀ ਅੰਤਰਰਾਸ਼ਟਰੀ ਆਲੋਚਨਾ ਦੇ ਮੱਦੇਨਜ਼ਰ ਆਪਣੇ ਹਿੰਦੂ ਰਾਸ਼ਟਰਵਾਦੀ ਏਜੰਡੇ ਨੂੰ ਲਾਗੂ ਕਰਦਾ ਹੈ, ਨਵੀਂ ਦਿੱਲੀ ਦੀ ਸੱਤਾਧਾਰੀ ਭਾਜਪਾ ਸ਼ਾਸਨ ਨੂੰ ਹੀ ਉਹਨਾਂ 25 ਅਫਗਾਨ ਸਿੱਖਾਂ ਦੀ ਮੌਤ ਤੋਂ ਵਧੇਰੇ ਲਾਭ ਹੋਵੇਗਾ।
ਪੂਰੀ ਕਿਤਾਬ ਸੁਣਨ ਵਾਸਤੇ Suhavi audiobooks app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।